ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਜੇਕਰ ਤੁਸੀਂ ਛੋਲਿਆਂ ਦੀ ਦਾਲ ਨੂੰ ਪੀਸ ਕੇ ਆਪਣੇ ਚਿਹਰੇ ਉੱਪਰ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਨਿਖਾਰ ਆਵੇਗਾ ਤੇ ਨਾਲ ਹੀ ਤੁਹਾਡੇ ਚਿਹਰੇ ਤੇ ਕਦੇ ਵੀ ਦਾਣੇ ਨਹੀਂ ਨਿਕਲਣਗੇ। ਨੰਬਰ ਦੋ, ਜਿਸ ਨੂੰ ਵਾਰ-ਵਾਰ ਉਲਟੀਆਂ ਆਉਂਦੀਆਂ ਹਨ, ਉਹਨਾਂ ਨੂੰ ਪਾਣੀ ਵਿੱਚ ਸੌਂਫ ਉਬਾਲ ਕੇ ਉਸ ਦਾ ਪਾਣੀ ਪੁਣ ਕੇ ਪੀਣਾ ਚਾਹੀਦਾ ਹੈ। ਇਸ ਨਾਲ ਉਲਟੀਆਂ ਤੋਂ ਕਾਫੀ ਰਾਹਤ ਮਿਲੇਗੀ। ਨੰਬਰ ਤਿੰਨ, ਜੇਕਰ ਤੁਹਾਡੇ ਸਰੀਰ ਉੱਪਰ ਕੋਈ ਵੀ ਐਲਰਜੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਨਮਕ ਦਾ ਬਹੁਤ ਜ਼ਿਆਦਾ ਸੇਵਨ ਕਰ ਰਹੇ ਹੋ। ਨੰਬਰ ਚਾਰ, ਕਿਸੇ ਵੀ ਚੀਜ਼ ਉੱਪਰੋਂ ਜੰਗ ਨੂੰ ਲਾਹੁਣ ਲਈ ਉਸ ਉੱਪਰ ਤਾਰ ਤਾਰਪੀਨ ਦਾ ਤੇਲ ਪਾ ਦਿਓ ਅਤੇ ਫਿਰ ਕੋਈ ਬਰੱਸ਼ ਨਾਲ ਉਸ ਨੂੰ ਰਗੜ ਦਿਓ। ਇਸ ਨਾਲ ਜੰਗ ਤੁਰੰਤ ਉਤਰ ਜਾਵੇਗੀ। ਨੰਬਰ ਪੰਜ, ਅਕਸਰ ਕਈ ਵਾਰ ਸਾਡੇ ਚਿਹਰੇ ਉੱਪਰ ਲਾਲ ਦਾਣੇ ਨਿਕਲ ਜਾਂਦੇ ਹਨ। ਜੇਕਰ ਤੁਸੀਂ ਇਹਨਾਂ ਨੂੰ ਠੀਕ ਕਰਨਾ ਚਾਹੁੰਦੇ ਹੋ ਤਾਂ ਆਪਣੇ ਚਿਹਰੇ ਉੱਪਰ ਕੱਚਾ ਦੁੱਧ ਲਗਾ ਲਓ, ਇਸ ਨਾਲ ਇਹ ਠੀਕ ਹੋ ਜਾਣਗੇ। ਨੰਬਰ ਛੇ, ਚਿਹਰੇ ਨੂੰ ਧੋਣ ਤੋਂ ਬਾਅਦ ਕਦੇ ਵੀ ਤੌਲੀਏ ਨਾਲ ਜ਼ਿਆਦਾ ਦੱਬ ਕੇ ਨਾ ਰਗੜੋ। ਇਸ ਨਾਲ ਚਿਹਰੇ ਦੀ ਚਮੜੀ ਢਿੱਲੀ ਪੈ ਜਾਂਦੀ ਹੈ ਤੇ ਝੁਰੜੀਆਂ ਵੀ ਪੈ ਜਾਂਦੀਆਂ ਹਨ, ਕਿਉਂਕਿ ਚਿਹਰੇ ਦੀ ਚਮੜੀ ਬਹੁਤ ਹੀ ਨਾਜ਼ੁਕ ਹੁੰਦੀ ਹੈ। ਨੰਬਰ ਸੱਤ, ਨਹਾਉਣ ਤੋਂ ਤੁਰੰਤ ਬਾਅਦ ਪਾਣੀ ਦਾ ਗਲਾਸ ਜ਼ਰੂਰ ਪੀਓ। ਇਸ ਨਾਲ ਤੁਹਾਨੂੰ ਕਦੇ ਵੀ ਬਲੱਡ ਪ੍ਰੈਸ਼ਰ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਅੱਠ, ਕਦੀ ਵੀ ਹਿੰਮਤ ਨਾ ਹਾਰੋ, ਕਿਉਂਕਿ ਕਈ ਵਾਰ ਜਿੰਦਰਾ ਚਾਬ ਗੁੱਛੇ ਦੀ ਆਖਰੀ ਚਾਬੀ ਨਾਲ ਖੁੱਲ੍ਹਦਾ ਹੈ। ਨੰਬਰ ਨੌ, ਖਾਲੀ ਪੇਟ ਜੇਕਰ ਤੁਸੀਂ ਹਲਕਾ ਜਿਹਾ ਗਰਮ ਸ਼ਹਿਦ ਚੱਟ ਲਓ ਤਾਂ ਇਸ ਨਾਲ ਤੁਹਾਡੀ ਆਵਾਜ਼ ਬਹੁਤ ਹੀ ਖੂਬਸੂਰਤ ਹੋ ਜਾਵੇਗੀ। ਨੰਬਰ ਦਸ, ਕਿਸੇ ਨੂੰ ਰਸਤਾ ਪੁੱਛਣ ਤੋਂ ਪਹਿਲਾਂ ਇਹ ਪੱਕਾ ਯਕੀਨ ਜ਼ਰੂਰ ਕਰ ਲਓ ਕਿ ਕਿਤੇ ਉਹ ਖੁਦ ਭਟਕਿਆ ਹੋਇਆ ਤਾਂ ਨਹੀਂ। ਨੰਬਰ ਗਿਆਰਾਂ, ਇੱਕ ਚਮਚ ਸੌਂਫ, ਦੋ ਚਮਚ ਬਦਾਮ ਅਤੇ ਅੱਧਾ ਚਮਚ ਮਿਸਰੀ ਪੀਸ ਲਓ। ਇਸ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਗਰਮ ਦੁੱਧ ਨਾਲ ਖਾ ਲਓ। ਅਜਿਹਾ ਕਰਨ ਨਾਲ ਕਦੇ ਵੀ ਅੱਖਾਂ ਦੀ ਰੋਸ਼ਨੀ ਨਹੀਂ ਘਟੇਗੀ ਅਤੇ ਹੌਲੀ-ਹੌਲੀ ਐਨਕ ਵੀ ਉਤਰ ਜਾਵੇਗੀ। ਨੰਬਰ ਬਾਰਾਂ, ਜਿਸ ਦਿਨ ਇਨਸਾਨ ਨੂੰ ਮਾਂ ਨਹੀਂ ਬਲਕਿ ਜ਼ਿੰਮੇਵਾਰੀਆਂ ਜਗਾਉਣੀਆਂ ਸ਼ੁਰੂ ਕਰ ਦੇਣ, ਉਸ ਦਿਨ ਸਮਝ ਜਾਣਾ ਕਿ ਇਨਸਾਨ ਪਰਿਵਾਰ ਨੂੰ ਸਾਂਭਣ ਦੇ ਕਾਬਿਲ ਹੋ ਗਿਆ ਹੈ। ਨੰਬਰ ਤੇਰ੍ਹਾਂ, ਨਿੰਮ ਦਾ ਤੇਲ ਕਿਸੇ ਵੀ ਜ਼ਖਮ ਜਾਂ ਚਿਹਰੇ ਉੱਪਰ ਦਾਗ ਧੱਬੇ 'ਤੇ ਲਗਾਉਣ ਨਾਲ ਸਾਰੇ ਨਿਸ਼ਾਨ ਮਿਟ ਜਾਂਦੇ ਹਨ, ਪਰ ਇਸ ਦੀ ਵਰਤੋਂ ਅੱਖਾਂ ਤੋਂ ਬਚਾ ਕੇ ਹੀ ਕਰੋ। ਨੰਬਰ ਪੰਦਰਾਂ, ਸੌਰੀ ਚੌਦਾਂ, ਸਾਰੇ ਦਰਵਾਜ਼ੇ ਬੰਦ ਹੋ ਜਾਣ ਤਾਂ ਫਿਰ ਇੱਕ ਦਰਵਾਜ਼ਾ ਬੰਦ ਨਹੀਂ ਹੁੰਦਾ ਤੇ ਉਹ ਹੈ ਉਸ ਅਕਾਲ ਪੁਰਖ ਦਾ ਦਰਵਾਜ਼ਾ। ਨੰਬਰ ਪੰਦਰਾਂ, ਜੇ ਸਰੀਰ ਉੱਪਰ ਕਿਸੇ ਵੀ ਹਿੱਸੇ ਉੱਪਰ ਮਾਸ ਦੀ ਗੱਠ ਹੋਵੇ ਤਾਂ ਉਸ ਨੂੰ ਠੀਕ ਕਰਨ ਲਈ ਲਗਾਤਾਰ ਦੋ ਮਹੀਨੇ ਸਵੇਰੇ ਖਾਲੀ ਪੇਟ ਕਪਾਲਭਾਤੀ ਆਸਾਨ ਜ਼ਰੂਰ ਆਸਨ ਜ਼ਰੂਰ ਕਰੋ। ਇਸ ਨਾਲ ਦੋ ਮਹੀਨਿਆਂ ਵਿੱਚ ਗੱਠ ਬਿਲਕੁਲ ਠੀਕ ਹੋ ਜਾਵੇਗੀ। ਨੰਬਰ ਸੋਲਾਂ, ਮਾੜੇ ਵਕਤ ਵਿੱਚ ਦਿਲ ਨਾ ਛੱਡੋ ਤੇ ਚੰਗੇ ਵਕਤ ਵਿੱਚ ਪੈਰ ਨਾ ਛੱਡੋ। ਨੰਬਰ ਸਤਾਰਾਂ, ਵਾਲਾਂ ਨੂੰ ਚਿੱਟੇ ਹੋਣ ਤੋਂ ਰੋਕਣ ਲਈ ਇੱਕ ਕੱਪ ਨਾਰੀਅਲ ਦਾ ਤੇਲ ਲਓ, ਉਸ ਵਿੱਚ ਇੱਕ ਮੁੱਠੀ ਕੜ੍ਹੀ ਪੱਤੇ ਦੀ ਤੇ ਸੱਤ ਅੱਠ ਮਿੰਟ ਲਈ ਪਕਾਓ ਤੇ ਫਿਰ ਠੰਡਾ ਹੋਣ ਦਿਓ। ਇਸ ਨੂੰ ਦੋ ਤੋਂ ਤਿੰਨ ਦਿਨ ਲਗ ਦਿਨ ਬਾਅਦ ਵਾਲਾਂ ਵਿੱਚ ਲਗਾ ਕੇ ਮਾਲਿਸ਼ ਕਰੋ। ਇਸ ਨਾਲ ਵਾਲ ਜਲਦੀ ਸਫੇਦ ਨਹੀਂ ਹੋਣਗੇ ਤੇ ਵਾਲ ਚਮਕਦਾਰ ਵੀ ਹੋਣ ਬਣਨਗੇ। ਨੰਬਰ ਅਠਾਰਾਂ, ਜ਼ਿਆਦਾ ਸੋਚਣਾ ਵੀ ਤੁਹਾਡੀਆਂ ਖੁਸ਼ੀਆਂ ਨੂੰ ਖਤਮ ਕਰ ਦਿੰਦਾ ਹੈ। ਨੰਬਰ ਉੱਨੀ, ਕਾਲੇ ਛੋਲਿਆਂ ਨਾਲ ਗੁੜ ਮਿਲਾ ਕੇ ਖਾਣ ਨਾਲ ਔਰਤਾਂ ਵਿੱਚ ਕਦੇ ਵੀ ਹੀਮੋਗਲੋਬਿਨ ਦੀ ਕਮੀ ਕਦੇ ਨਹੀਂ ਹੁੰਦੀ। ਨੰਬਰ ਵੀਹ, ਸਾਡੀਆਂ ਅੱਖਾਂ ਵੀ ਅਕਸਰ ਉਹੀ ਖੋਲ੍ਹਦੇ ਨੇ ਜਿਨ੍ਹਾਂ 'ਤੇ ਅਸੀਂ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹਾਂ। ਨੰਬਰ ਇੱਕੀ, ਦੋ ਜੋ ਔਰਤਾਂ ਜ਼ਿਆਦਾ ਆਈਬ੍ਰੋ ਕਰਵਾਉਂਦੀਆਂ ਹਨ, ਉਹਨਾਂ ਦੀਆਂ ਅੱਖਾਂ ਦੀ ਨਜ਼ਰ ਜਲਦੀ ਹੀ ਕਮਜ਼ੋਰ ਹੋ ਜਾਂਦੀ ਹੈ। ਨੰਬਰ ਬਾਈ, ਚੰਗੇ ਇਨਸਾਨ ਬਣੋ, ਪਰ ਮੂਰਖ ਲੋਕਾਂ ਸਾਹਮਣੇ ਖੁਦ ਨੂੰ ਸਹੀ ਸਾਬਤ ਕਰਨ ਲਈ ਵਿੱਚ ਆਪਣਾ ਕੀਮਤੀ ਸਮਾਂ ਨਾ ਗਵਾਓ। ਨੰਬਰ ਤੇਈ, ਹਰ ਖਾਣੇ ਵਿੱਚ ਪੀਸਿਆ ਹੋਇਆ ਅਦਰਕ ਪਾਉਣ ਨਾਲ ਸਿਰ ਦੀ ਚਮੜੀ ਕਦੇ ਵੀ ਢਿੱਲੀ ਸੌਰੀ ਸਰੀਰ ਦੀ ਚਮੜੀ ਕਦੇ ਵੀ ਢਿੱਲੀ ਨਹੀਂ ਪੈਂਦੀ। ਨੰਬਰ ਚੌਵੀ, ਪੈਸਾ ਬੰਦੇ ਦੀ ਹੈਸੀਅਤ ਦਾ ਬਦਲ ਸਕਦਾ ਹੈ ਪਰ ਔਕਾਤ ਨਹੀਂ। ਨੰਬਰ ਪੱਚੀ, ਜਦੋਂ ਵੀ ਤੁਸੀਂ ਘਰ ਵਿੱਚ ਕਿਤੋਂ ਬਾਹਰੋਂ ਆਉਂਦੇ ਹੋ ਤਾਂ ਆਉਣ ਸਾਰ ਕਦੇ ਵੀ ਆਪਣੇ ਪੈਰ ਨਾ ਧੋਵੋ, ਇਸ ਨਾਲ ਤੁਸੀਂ ਗਰਮ ਸਰਦ ਹੋ ਸਕਦੇ ਹੋ। ਨੰਬਰ ਛੱਬੀ, ਜ਼ਿੰਦਗੀ ਵਿੱਚ ਕਦੇ ਵੀ ਉਮੀਦ ਨਾ ਛੱਡੋ, ਕਿਉਂਕਿ ਤੁਸੀਂ ਇਹ ਨਹੀਂ ਜਾਣਦੇ ਕਿ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਕੀ ਲੈ ਕੇ ਆਵੇਗਾ।
ਨੰਬਰ ਸਤਾਈ, ਜੋ ਲੋਕ ਸਰਦੀਆਂ ਵਿੱਚ ਨਾਸ਼ਪਤੀ ਦਾ ਜ਼ਿਆਦਾ ਸੇਵਨ ਕਰਦੇ ਹਨ, ਨਾਸ਼ਪਤੀ ਉਹਨਾਂ ਦੇ ਸਰੀਰ ਨੂੰ ਖੁਸ਼ਕ ਹੋਣ ਤੋਂ ਬਚਾ ਕੇ ਨਮੀ ਪ੍ਰਦਾਨ ਕਰਦੀ ਹੈ। ਨੰਬਰ ਅਠਾਈ, ਕਿਸੇ ਲਈ ਜਿਊਣਾ ਕਿਸੇ ਲਈ ਮਰਨ ਨਾਲੋਂ ਚੰਗਾ ਹੁੰਦਾ ਹੈ। ਆਪਣੀ ਜਾਨ ਲੈਣ ਦੀ ਬਜਾਏ ਕਿਸੇ ਦੀ ਜਿਊਣ ਦੀ ਵਜ੍ਹਾ ਬਣ ਜਾਓ। ਨੰਬਰ ਉਣੱਤੀ, ਜੋ ਲੋਕ ਰਾਤ ਨੂੰ ਸੌਣ ਸਮੇਂ ਪੈਸੇ ਗਿਣਦੇ ਹਨ, ਉਹਨਾਂ ਦੇ ਘਰ ਵਿੱਚ ਬਰਕਤ ਨਹੀਂ ਆਉਂਦੀ। ਇਸ ਲਈ ਰਾਤ ਨੂੰ ਕਦੇ ਵੀ ਪੈਸੇ ਨਾ ਗਿਣੋ। ਨੰਬਰ ਤੀਹ, ਚੰਗਾ ਵਕਤ ਆਉਣ ਲਈ ਸਬਰ ਕਰੋ ਤੇ ਚੰਗੇ ਵਕਤ ਨੂੰ ਲਿਆਉਣ ਲਈ ਕੋਸ਼ਿਸ਼ ਕਰਦੇ ਰਹੋ। ਨੰਬਰ ਇਕੱਤੀ, ਜਿਸ ਨੂੰ ਜ਼ਿਆਦਾ ਛਿੱਕਾਂ ਆਉਣ, ਉਸ ਨੂੰ ਹਰਾ ਧਨੀਆ ਹੱਥ ਨਾਲ ਮਸਲ ਕੇ ਸੁੰਘਣਾ ਚਾਹੀਦਾ ਹੈ। ਇਸ ਨਾਲ ਛਿੱਕਾਂ ਆਉਣੀਆਂ ਬੰਦ ਹੋ ਜਾਣਗੀਆਂ। ਨੰਬਰ ਬੱਤੀ, ਚੁਣੌਤੀਆਂ ਵੀ ਜ਼ਿੰਦਗੀ ਜਿਉਣ ਲਈ ਜ਼ਰੂਰੀ ਹੁੰਦੀਆਂ ਨੇ। ਇਹਨਾਂ ਤੋਂ ਘਬਰਾਓ ਨਾ, ਬਲਕਿ ਇਹਨਾਂ 'ਤੇ ਕਾਬੂ ਪਾ ਕੇ ਆਪਣਾ ਮੁਕਾਮ ਹਾਸਲ ਕਰੋ। ਨੰਬਰ ਤੇਤੀ, ਜਿਸ ਦੇ ਗੋਡੇ ਜ਼ਿਆਦਾ ਦਰਦ ਕਰਦੇ ਹੋਣ, ਉਹਨਾਂ ਨੂੰ ਦੋ ਤਿੰਨ ਅਖਰੋਟ ਖਾਲੀ ਪੇਟ ਖਾਣੇ ਚਾਹੀਦੇ ਹਨ। ਇਸ ਨਾਲ ਗੋਡਿਆਂ ਦੇ ਦਰਦ ਤੋਂ ਰਾਹਤ ਮਿਲੇਗੀ। ਨੰਬਰ ਚੌਂਤੀ, ਦਿਨ ਦੀ ਸ਼ੁਰੂਆਤ ਚੰਗੇ ਵਿਚਾਰਾਂ ਨਾਲ ਕਰੋ। ਜੇਕਰ ਜ਼ਿੰਦਗੀ ਨੂੰ ਇੱਕ ਦਵਾ ਸਮਝੋ ਤਾਂ ਜ਼ਿੰਦਗੀ ਵਿੱਚ ਬਦਲਾਵ ਜ਼ਰੂਰ ਆਉਣਗੇ। ਨੰਬਰ ਪੈਂਤੀ, ਗਲਾ ਦੁਖਣ ਨਾਲ ਜਿਸ ਜਿਸ ਦੇ ਗਲੇ ਦੀ ਆਵਾਜ਼ ਬੈਠ ਜਾਵੇ, ਉਸ ਨੂੰ ਆਵਾਜ਼ ਨੂੰ ਠੀਕ ਕਰਨ ਲਈ ਸਵੇਰੇ ਉੱਠ ਕੇ ਸੌਂਫ ਖਾਓ। ਇਸ ਨਾਲ ਆਵਾਜ਼ ਖੁੱਲ੍ਹ ਜਾਵੇਗੀ। ਨੰਬਰ ਛੱਤੀ, ਰੁੱਖ 'ਤੇ ਬੈਠਾ ਪੰਛੀ ਟਾਹਣੀ ਦੇ ਟੁੱਟਣ ਤੋਂ ਨਹੀਂ ਡਰਦਾ, ਕਿਉਂਕਿ ਉਸ ਨੂੰ ਟਾਹਣੀ 'ਤੇ ਨਹੀਂ ਬਲਕਿ ਆਪਣੇ ਖੰਭਾਂ 'ਤੇ ਭਰੋਸਾ ਹੁੰਦਾ ਹੈ। ਨੰਬਰ ਸੈਂਤੀ, ਅਖਰੋਟ ਦਾ ਹਲਵਾ ਖਾਣ ਨਾਲ ਸਰੀਰ ਦੀ ਹਰ ਤਰ੍ਹਾਂ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਅਠੱਤੀ, ਜਦੋਂ ਕਿਸਮਤ ਸਾਥ ਨਾ ਦੇਵੇ ਤਾਂ ਸਮਝ ਲਓ ਕਿ ਹੁਣ ਮਿਹਨਤ ਹੀ ਸਾਥ ਦੇਵੇਗੀ। ਨੰਬਰ ਉਨਤਾਲੀ, ਵੱਡੇ ਇਲਾਇਚੀ ਖਾਣ ਨਾਲ ਸਾਹ ਦੀ ਤਕਲੀਫ ਕਦੇ ਨਹੀਂ ਹੁੰਦੀ। ਇਸ ਲਈ ਇਸ ਨੂੰ ਕਿਸੇ ਵੀ ਤਰ੍ਹਾਂ ਨਾਲ ਵਰਤਣ ਦੀ ਕੋਸ਼ਿਸ਼ ਕਰੋ। ਨੰਬਰ ਚਾਲੀ, ਕਿਸੇ ਵੀ ਝਗੜੇ ਦਾ ਆਖਰੀ ਹੱਲ ਇਹ ਹੈ ਕਿ ਜਾਂ ਤਾਂ ਮਾਫ਼ ਕਰ ਦਿਓ ਜਾਂ ਫਿਰ ਮਾਫ਼ੀ ਮੰਗ ਲਓ। ਨੰਬਰ ਇਕਤਾਲੀ, ਗਾਜਰ ਦਾ ਜੂਸ ਅਸਥਮਾ ਦੀ ਸਮੱਸਿਆ ਨੂੰ ਠੀਕ ਕਰਦਾ ਹੈ। ਇਸ ਲਈ ਇਸ ਦਾ ਸੇਵਨ ਜ਼ਰੂਰ ਕਰੋ। ਹਾਂਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਬੋਲਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।